ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਅਖੰਡ ਲੋਕ ਤੇ ਗੱਲ ਕਰਾਂਗੇ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਲੈ ਕੇ, ਜੋ ਕਿ ਰੋਜ਼ੀ ਰੋਟੀ ਕਮਾਉਣ ਦੇ ਵਾਸਤੇ ਲਗਾਤਾਰ ਬਾਹਰ ਦਾ ਰੁਖ ਕਰ ਰਹੀ ਹੈ ਅਤੇ ਉੱਥੇ ਜਾ ਕੇ ਮਿਹਨਤ ਕਰਕੇ ਆਪਣਾ ਤੇ ਪਰਿਵਾਰ ਦਾ ਗੁਜ਼ਾਰਾ ਜਿੱਥੇ ਚਲਾਉਂਦੇ ਨੇ, ਉੱਥੇ ਚੰਗੇ ਭਵਿੱਖ ਦੀ ਕਾਮਨਾ ਵੀ ਕਰਦੇ ਨੇ। ਪਰ ਉੱਥੇ ਹੀ ਨਾਭਾ ਦੇ ਨੇੜਲੇ ਪਿੰਡ ਦੇ ਵਿੱਚ ਇੱਕ ਇਟਲੀ ਦੇ ਵਿੱਚ ਆਪਣੀ ਰੋਜ਼ੀ ਰੋਟੀ ਕਮਾਉਣ ਗਿਆ ਨੌਜਵਾਨ, ਜੋ ਕਿ ਵੀਹ ਸਾਲਾਂ ਤੋਂ ਇਟਲੀ ਦੇ ਵਿੱਚ ਕੰਮ ਕਰ ਰਿਹਾ ਸੀ, ਤਾਂ ਜਦੋਂ ਉਹ ਰੋਟੀ ਪਕਾਉਣ ਲੱਗਿਆ ਤਾਂ ਉੱਥੇ ਸਿਲੰਡਰ ਫਟ ਗਿਆ, ਜਿਸ ਕਰਕੇ ਉਹ ਜ਼ਖਮੀ ਹੋ ਗਿਆ ਤੇ ਹਸਪਤਾਲ ਦੇ ਵਿੱਚ ਉਸ ਦਾ ਇਲਾਜ ਚੱਲ ਰਿਹਾ ਸੀ, ਜਿਸ ਦੌਰਾਨ ਜ਼ਖਮਾਂ ਦੀ ਤਾਬ ਨਾ ਝੱਲਦੇ ਹੋਏ ਉਸ ਦਾ ਦੇਹਾਂਤ ਹੋ ਗਿਆ ਤੇ ਉਸ ਦੀ ਮ੍ਰਿਤਕ ਦੇਹ ਉਸ ਦੇ ਜੱਦੀ ਪਿੰਡ ਪਹੁੰਚੀ ਤਾਂ ਉਹਨਾਂ ਦੇ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋ ਗਿਆ। ਤਸਵੀਰਾਂ ਤੁਸੀਂ ਵੀ ਦੇਖ ਸਕਦੇ ਹੋ। ਦੱਸ ਦਈਏ ਕਿ ਮ੍ਰਿਤਕ ਪਿੱਛੇ ਆਪਣੀ ਪਤਨੀ ਅਤੇ ਬੱਚੇ ਮਾਪੇ ਛੱਡ ਗਿਆ, ਜਿਹਦੇ ਚੱਲਦੇ ਪਰਿਵਾਰਕ ਮੈਂਬਰ ਆਪਣੇ ਪੁੱਤ ਦੀ ਮੌਤ ਨੂੰ ਲੈ ਕੇ ਦੁੱਖ ਨਹੀਂ ਝੱਲ ਪਾ ਰਹੇ। ਆਪ ਦੇਖਦੇ ਹਾਂ।
ਨਿਰਮਲ ਸਿੰਘ ਜਿਹੜੀ ਇਹ ਸਾਰਿਆਂ ਦਾ ਇੱਥੋਂ ਉੱਠ ਕੇ ਬਾਹਰ ਜਾ ਕੇ ਬੜੀ ਇੱਕ ਵੱਡੀ ਕਾਮਯਾਬੀ ਕੀਤੀ ਸੀ ਉਹਨੇ, ਪਰ ਅਚਾਨਕ ਆਹ ਹਾਦਸਾ ਵਾਪਰਨ ਕਰਕੇ ਸਾਰਿਆਂ ਨੂੰ ਵਿਛੋੜਾ ਦੇ ਗਿਆ ਅਤੇ ਬਹੁਤ ਸਾਰੇ ਨਗਰ 'ਚ ਵੀ ਅਤੇ ਬਾਹਰਲੇ ਪਿੰਡਾਂ ਅਤੇ ਬਾਹਰ ਇਟਲੀ ਤੋਂ ਵਿੱਚ ਵੀ ਜਿੰਨੇ ਮੁੰਡਿਆਂ ਨਾਲ ਆਪਣੀ ਗੱਲ ਹੋਈ ਹੈ, ਉਹਨਾਂ ਨੇ ਇਹੀ ਦੱਸਿਆ ਵੀ ਸਾਨੂੰ ਨਾ ਤਾਂ ਇਸ ਤਰ੍ਹਾਂ ਦਾ ਬੰਦਾ ਅੱਜ ਤੱਕ ਮਿਲਿਆ ਅਤੇ ਨਾ ਮਿਲਣਾ। ਹਰ ਇੱਕ ਨਾਲ ਹਰ ਇੱਕ ਦੀ ਮਦਦ ਅਤੇ ਹਰ ਇੱਕ ਦੀ ਹੈਲਪ, ਅਤੇ ਸਾਡੀ ਤਾਂ ਭਰਾਵਾਂ ਤੋਂ ਵੱਧ ਸੀਗੀ, ਰਿਸ਼ਤੇਦਾਰੀ ਨਾਲੋਂ ਤਾਂ ਅਲੱਗ ਚੀਜ਼ ਸੀਗੀ। ਬਹੁਤ ਹੀ ਜ਼ਿਆਦਾ ਨਜ਼ਦੀਕੀ ਆਪਣਾ ਜਿਹੜਾ ਸੀ ਸਾਥ ਛੱਡ ਕੇ ਚਲਾ ਗਿਆ।
ਬੱਚੇ ਕਿੰਨੇ ਸੀ?
ਦੋ ਵਿੱਚ ਬੇਟੇ ਹੈ,
ਹੂੰ।
ਇੱਕ ਸੱਤ ਸਾਲ ਦਾ, ਇੱਕ ਬਾਰ੍ਹਾਂ ਸਾਲ ਦਾ। ਫਾਦਰ ਐਕਸਪਾਇਰ ਹੋ ਗਏ ਸੀ ਸੱਤ ਕੁ ਸਾਲ ਪਹਿਲਾਂ।
ਅੱਛਾ, ਤੇ ਘਰ 'ਚ ਇਹ ਸੀ ਕਮਾਉਣ ਵਾਲੇ?
ਹਾਂਜੀ। ਹਾਂ, ਇਹੀ ਸੀ ਕਮਾਉਣ ਵਾਲੇ ਘਰ ਦੇ ਵਿੱਚ ਮੋਢੀ ਸਾਰਿਆਂ ਤੋਂ ਇਹੀ ਸੀ ਕਮਾਉਣ ਵਾਲੇ, ਔਰ ਸਾਰਿਆਂ ਨੂੰ, ਘਰ ਨੂੰ, ਸਾਰੇ ਪਰਿਵਾਰ ਨੂੰ ਜੋੜਨ ਵਾਲਾ। ਇਹਨੇ ਚਾਚੇ ਦਾ ਲੜਕਾ ਪਹਿਲਾਂ ਅੱਠ ਸਾਲ ਪਹਿਲਾਂ ਪੂਰਾ ਹੋ ਗਿਆ ਸੀਗਾ। ਉਦੋਂ ਬਾਅਦ ਦੂਜਾ ਬੇਟਾ ਵੀ ਇੱਕ ਚਾਚੇ ਦਾ ਲੜਕਾ ਤਿੰਨ ਕੁ ਸਾਲ ਪਹਿਲਾਂ ਕਰੋਨਾ 'ਚ ਪੂਰਾ ਹੋ ਗਿਆ ਸੀ। ਯਾਨੀ ਕਿ ਵਧੀਆ ਸਾਰੇ ਪਰਿਵਾਰ ਨੂੰ ਜੋੜ ਕੇ ਚੱਲ ਰਿਹਾ ਸੀਗਾ ਅਤੇ ਬਹੁਤ ਵਧੀਆ ਸੁਭਾਅ ਸੀ ਇਹਦਾ। ਤਾਂ ਇਹ ਆਪਣਾ ਸਟੋਰ ਸੀ ਆਪਣਾ ਸਾਰਿਆਂ ਦਾ ਉੱਥੇ, ਮੈਂ ਪਹਿਲਾਂ ਉੱਥੇ ਹੀ ਰਿਹਾ।
ਕੰਮ ਕੀ ਕਰਦੇ ਸੀ ਉਹ ਉੱਧਰ?
ਸਾਰਾ ਕੁਛ ਇਹਨੇ ਇਹਦੀ ਜ਼ਿੰਮੇਵਾਰੀ, ਯਾਨੀ ਕਿ ਸਾਡੀ ਇੱਕ ਹੀ ਗੱਲ ਸੀ ਸਾਂਝਾ ਹੀ ਰਲ ਕੇ ਸ਼ੁਰੂ ਤੋਂ ਲੈ ਕੇ ਤੇਰ੍ਹਾਂ ਸਾਲ ਮੈਂ ਵੀ ਉੱਥੇ ਰਿਹਾ ਨਾਲ ਹੀ, ਮੈਂ ਹੀ ਲੈ ਕੇ ਗਿਆ ਸੀ ਉਹਨੂੰ।
ਠੀਕ ਹੈ।
ਅਤੇ ਹੁਣ ਇਹ ਸਾਰਾ ਕੁਝ ਉਹ ਆਪਣਾ ਇਹੀ ਸੰਭਾਲ ਰਿਹਾ ਸੀਗਾ ਅਤੇ ਅੱਜ ਤੱਕ ਬਹੁਤ ਵਧੀਆ ਕਿ ਯਾਨੀ ਕਿ ਸਭ ਕੁਛ ਮੈਨ ਮੇਰੇ ਕੋਲ ਹੀ ਜੋ ਵੀ ਭੇਜਦਾ ਸੀ ਸਾਰਾ ਆਪ ਰਲ ਮਿਲ ਕੇ ਕਰਦੇ ਸੀ ਅਸੀਂ ਜੋ ਵੀ ਕਰਦੇ ਸੀ ਦੋਵੇਂ।
ਜਿਵੇਂ ਪੀ ਆਰ ਸੀ, ਉਹ ਕਦੇ ਤੁਹਾਡੇ ਨਾਲ ਗੱਲ ਹੋ ਗਈ ਪ- ਪ- ਪਰਿਵਾਰ ਨੂੰ ਉੱਥੇ ਲੈ ਕੇ ਜਾਣਾ ਇਟਲੀ?
ਪਰਿਵਾਰ ਨੂੰ ਤਾਂ ਉਹ ਚਾਹੁੰਦਾ ਨਹੀਂ ਸੀ ਵੀ ਇਟਲੀ ਨਹੀਂ, ਕਹਿੰਦਾ ਜੀ ਜ਼ਿੰਦਗੀ 'ਚ ਜੇ ਮੈਂ ਇੱਥੇ ਜਿਹੜੀ ਕਮਾਈ ਕੀਤੀ ਹੈ ਕੋਈ ਫਾਇਦਾ ਨਹੀਂ ਮੇਰੀ ਕਮਾਈ ਕੀਤੀ ਦਾ, ਜੇ ਮੈਂ ਆਪਣੇ ਪਰਿਵਾਰ ਨੂੰ ਵੀ ਉੱਥੇ ਲਿਜਾ ਕੇ ਆਪਣੇ ਇੱਥੋਂ ਦੂਰ ਰੱਖਣਾ, ਆਪਣੇ ਵਤਨ ਤੋਂ, ਪੰਜਾਬ ਤੋਂ ਦੂਰ ਰੱਖਣਾ, ਤਾਂ ਕੋਈ ਫਾਇਦਾ ਨਹੀਂ ਮੇਰੀ ਕਮਾਈ ਕੀਤੀ ਦਾ। ਮੈਂ ਨਹੀਂ, ਉਹ ਨਹੀਂ ਚਾਹੁੰਦਾ ਨਹੀਂ ਸੀ ਕਦੀ ਵੀ ਵੀ ਪਰਿਵਾਰ ਉੱਥੇ ਲੈ ਕੇ ਜਾ ਕੇ ਦਿਹਾੜੀਆਂ ਕਰੀਏ ਜਾਂ ਕੰਮ ਕਰੀਏ, ਇੱਥੇ ਰਹਿਣ ਦਾ।
ਪੰਜਾਬ ਦੀ ਮਿੱਟੀ ਨਾਲ ਜੁੜਿਆ ਹੋਇਆ ਸੀ।
ਪੰਜਾਬ ਦੀ ਮਿੱਟੀ ਨਾਲ ਜੁੜਿਆ ਹੋਇਆ ਸੀ। ਹਰ ਹੁਣ ਵੀ ਜਾਣ ਤੋਂ ਪਹਿਲਾਂ ਵੀ ਉਹ ਇਹੀ ਕਹਿ ਕੇ ਗਿਆ ਮੇਰੇ ਕੋਲ ਇੱਕ ਤਰੀਕ ਨੂੰ, ਚਲੇ ਮਹੀਨੇ ਦੀ ਨੂੰ, ਵੀ ਭਾਜੀ ਮੰਨ ਲਓ ਆਪਾਂ ਇੱਥੇ ਹੀ ਕੰਮ ਕਰਨਾ, ਆਉਣ ਵਾਲੇ ਦੋ ਸਾਲ ਤੋਂ ਬਾਅਦ ਮੈਂ ਇੱਥੇ ਹੀ ਆ ਜਾਣਾ, ਤੁਸੀਂ ਆਪਾਂ ਕੰਮ ਦੇਖੀਏ, ਕੰਮ ਹੀ ਕਰਾਂਗੇ, ਫਿਰ ਪੰਜਾਬ 'ਚ ਹੀ ਰਹਿਣਾ ਆਪਾਂ।
ਦੇਖੋ ਜੀ, ਸਭ ਤੋਂ ਵੱਡੀ ਤਾਂ ਨਾਕਾਮੀ ਉਹ ਸਰਕਾਰਾਂ ਦੀ ਹੈ। ਜਿਹੜੀ ਤੁਸੀਂ ਗੱਲ ਕਰੀਏ, ਜੇ ਸਰਕਾਰਾਂ ਇਹ ਕੋਸ਼ਿਸ਼ਾਂ ਕਰਨ ਤਾਂ ਇਹ ਜਿਹੜਾ ਪੰਜਾਬ ਖਾਲੀ ਹੋ ਚੱਲਿਆ, ਨੌਜਵਾਨੀ ਸਾਰੀ ਦੀ ਸਾਰੀ ਪੰਜਾਬ 'ਚੋਂ ਨਿਕਲ ਕੇ ਬਾਹਰਲੀਆਂ ਕੰਟਰੀਆਂ ਜਾ ਰਹੀ ਏ। ਉੱਥੇ ਨਾਲ ਹੀ ਪੈਸਾ ਵੀ ਜਿਹੜਾ ਪੰਜਾਬ ਦਾ ਉਹ ਵੀ ਸਾਰਾ ਬਾਹਰ ਜਾ ਰਿਹਾ ਅਤੇ ਬਹੁਤ ਵੱਡੀ ਘਾਟ ਹੈ ਸਰਕਾਰਾਂ ਦੀ। ਪਤਾ ਨਹੀਂ ਕਾਰਨ ਕੀ ਹੈ, ਸਰਕਾਰਾਂ ਕਿਉਂ ਨਹੀਂ ਕਰਦੀਆਂ। ਜੇ ਸਰਕਾਰਾਂ ਕਰਨ ਤਾਂ ਬਾਹਰ ਨੂੰ ਲੋਕ ਨਾ ਭੱਜਣ ਕਦੀ ਵੀ। ਜਿਹਨੂੰ ਇੱਥੇ ਕੰਮ ਮਿਲਦਾ ਹੈ, ਕਾਰਜ ਮਿਲਦਾ, ਉਹ ਕਿਉਂ ਬਾਹਰ ਜਾਊਗਾ? ਮੇਰਾ ਬੇਟਾ ਵੀ ਨਾਲ ਰਿਹਾ, ਇਹ ਇਕੱਠੇ ਰਹੇ ਨੇ, ਮੇਰਾ ਇਹ ਭਾਣਜਾ, ਹਾਂਜੀ, ਅਤੇ ਇਹ ਇਕੱਠੇ ਹੀ ਇੱਕ ਦੁਕਾਨ 'ਤੇ ਕੰਮ ਕਰਦੇ ਰਹੇ। ਉਹ ਵੀ ਉਹ ਵੀ ਗਿਆਰਾਂ ਬਾਰਾਂ ਸਾਲ ਲਾ ਕੇ ਆਇਆ ਉੱਥੇ। ਦੇਖੋ, ਬਹੁਤ ਵੱਡਾ ਦੁੱਖ ਹੈ, ਮੁੰਡਾ ਬੜਾ ਸਾਊ ਸੀਗਾ ਜੀ, ਇਲਾਕੇ ਵਿੱਚ ਵੀ ਬੜੀ ਉਹਦੀ ਪ੍ਰਸ਼ੰਸਾ ਅਤੇ ਬਾਹਰ ਵੀ ਲੋਕ ਬੜੀ ਉਹਦੀ ਪ੍ਰਸ਼ੰਸਾ ਕਰਦੇ ਆ ਵੀ ਜਿਹਨਾਂ ਮੁੰਡਿਆਂ ਦੇ ਨਾਲ ਨਾਲ ਉਹ ਵਿਚਰਿਆ, ਉਹ ਬਹੁਤ ਵੱਡੀ ਪ੍ਰਸ਼ੰਸਾ ਸੀ। ਅਸੀਂ ਤਾਂ ਇੱਕ ਸਰਕਾਰਾਂ ਨੂੰ ਬੇਨਤੀ ਕਰਾਂਗੇ, ਸਰਕਾਰਾਂ ਜਿਹੜੀਆਂ ਨੇ ਇਹ ਕੋਸ਼ਿਸ਼ ਕਰਨ, ਇੱਥੇ ਆਪਣੇ ਲੋਕਾਂ ਨੂੰ ਜਿਹੜਾ ਇਹ ਕੰਮ ਹੈ ਉਹ ਜ਼ਰੂਰ ਦੇਣ ਅਤੇ ਤਾਂ ਹੀ ਲੋਕ ਬਾਹਰ ਨਹੀਂ ਜਾਣਗੇ, ਨਹੀਂ ਤਾਂ ਵਰਨਾ ਪੰਜਾਬ ਬਿਲਕੁਲ ਖਾਲੀ ਹੋ ਚੱਲਿਆ। ਕੁਛ ਨਸ਼ਿਆਂ ਨੇ ਖਾ ਲਿਆ, ਨਸ਼ਿਆਂ ਦੀ ਭੇਟ ਚੜ੍ਹ ਗਈ ਜਵਾਨੀ ਬਹੁਤ ਜ਼ਿਆਦਾ। ਅਤੇ ਦੂਜੀ ਜਿਹੜੀ ਹੈ ਉਹ ਇਸ ਤਰ੍ਹਾਂ ਵੇਖੋ, ਹਾਰਟ ਅਟੈਕ ਨਾਲ ਕਿੰਨੀਆਂ ਮੌਤਾਂ ਹੋ ਰਹੀਆਂ ਨੇ, ਹੈ ਨਾ।
ਬਿਲਕੁਲ।
ਅਤੇ ਇਹ ਇਹ ਟੈਨਸ਼ਨਾਂ ਨੇ, ਐਂ ਲੱਗਦਾ ਕਿ ਟੈਨਸ਼ਨਾਂ ਨੇ ਸਾਰੀਆਂ, ਕੰਮ ਮਿਲਦਾ ਨਹੀਂ, ਪੜ੍ਹਾਈ ਕਰ ਲੈਂਦੇ ਨੇ ਬੱਚੇ, ਉਹ ਟੈਨਸ਼ਨ ਦੇ ਵਿੱਚ ਜਦੋਂ ਜਾਂਦਾ ਅਤੇ ਆ ਇੰਨਾ ਇੰਨਾ ਪੈਸਾ ਲੱਗ ਜਾਣਾ, ਉੱਥੇ ਵੀ ਕੰਮ ਨਹੀਂ ਮਿਲਦਾ ਜਾ ਕੇ।
ਹਾਂ, ਚਾਲੀ ਚਾਲੀ ਲੱਖ ਰੁਪਏ
ਕਈ ਤਾਂ ਵੇਖੇ ਨੇ ਦੋ ਦੋ ਤਿੰਨ ਤਿੰਨ ਮਹੀਨੇ ਬਾਅਦ ਹੀ ਉੱਥੇ ਅਟੈਕ ਹੋ ਜਾਂਦਾ ਜਾ ਕੇ। ਉਹਦਾ ਕਾਰਨ ਇਹੀ ਹੈ, ਮਾੜੀਆਂ ਨੀਤੀਆਂ ਨੇ ਸਰਕਾਰਾਂ ਦੀਆਂ, ਕੋਈ ਬੋਲਦਾ ਨਹੀਂ, ਕੋਈ ਦੱਸਦਾ ਨਹੀਂ, ਕੋਈ ਗੱਲ ਕਰਦਾ ਨਹੀਂ। ਜਿਹੜਾ ਬੰਦਾ ਡੈਥ ਜਿਹਦੀ ਹੋ ਗਈ, ਜਿਹਨੂੰ ਅਟੈਕ ਹੋ ਗਿਆ, ਅਤੇ ਪਰਿਵਾਰ ਵਿਚਾਰਾ ਮਗਰ ਕੁਰਲਾਉਂਦਾ ਰਹਿ ਜਾਂਦਾ, ਘਰ ਵੀ ਉੱਜੜ ਜਾਂਦਾ ਵੀਰੇ। ਇਹੋ ਹੀ ਬੇਨਤੀ ਹੈ ਸਾਡੀ ਤਾਂ ਸਰਕਾਰ ਨੂੰ ਵੀ ਸਰਕਾਰ ਜੇ ਕੁਛ ਰਹਿ ਗਿਆ ਪੰਜਾਬ ਕੋਲੇ ਤਾਂ ਉਹਨੂੰ ਸਰਕਾਰ ਬਚਾਉਣ ਦਾ ਯਤਨ ਕਰੇ। ਤਾਂ ਪੰਜਾਬ ਦੇ ਅੰਦਰ ਤਾਂ ਵੈਣ ਪੈ ਰਹੇ ਨੇ ਜਿਹੜੇ ਬਾਹਰੋਂ ਲਾਸ਼ਾਂ ਕਈ ਕਈ ਦਿਨ, ਹੁਣ ਮਹੀਨੇ ਬਾਅਦ ਇਹ ਲਾਸ਼ ਆ ਰਹੀ ਹੈ। ਕੀ ਰਹਿ ਗਿਆ ਉਹਦੇ ਵਿੱਚ, ਕੀ ਪੱਲੇ ਉਹਦੇ, ਕੀ ਮਾਂ ਉਹਦੀ ਮੂੰਹ ਵੇਖੂਗੀ, ਕੀ ਉਹਦਾ ਪਰਿਵਾਰ?
ਇੱਕ ਮਹੀਨਾ ਹੋ ਗਿਆ ਸੀ ਟੋਟਲ।
ਮਹੀਨੇ ਤੋਂ ਉੱਪਰ ਹੋ ਗਏ,
ਕਿਹੜੀ ਤਰੀਕ?
ਘੱਟੋ ਘੱਟ ਇੱਕ ਮਹੀਨੇ ਮਹੀਨੇ ਤੋਂ ਉੱਤੇ ਹੋ ਗਿਆ।
ਵੀਹ ਤਰੀਕ ਨੂੰ ਪੂਰਾ।
ਤੇਤੀ ਦਿਨ ਹੋ ਗਏ ਜੀ ਡੈਥ ਹੋਈ।
ਬਹੁਤ ਹਾਲਾਤ ਮਾੜੇ ਨੇ, ਕਰਤੇ ਨੇ ਸਰਕਾਰਾਂ ਨੇ। ਸਰਕਾਰਾਂ ਬਿਲਕੁਲ ਨਹੀਂ ਸੋਚਦੀਆਂ, ਕੇਵਲ ਅਤੇ ਕੇਵਲ ਆਪਣੇ ਘਰ ਭਰਨ ਦਾ ਯਤਨ ਕਰਦੀਆਂ ਨੇ।
ਇਹ ਜੀ ਵੀਹ ਸਾਲ ਤੋਂ ਜੀ ਇਟਲੀ 'ਚ ਰਹਿ ਰਹੇ ਤੇ ਛੋਟੇ ਛੋਟੇ ਬੱਚੇ ਨੇ ਦੋ, ਤੇ ਤਿੰਨ ਤਰੀਕ ਨੂੰ ਇੱਥੋਂ ਸਾਢੇ ਤਿੰਨ ਮਹੀਨੇ ਲਾ ਕੇ ਇੰਡੀਆ ਤੋਂ ਗਏ ਤੇ ਵਾਪਸ।
ਸੱਤ ਤਰੀਕ ਨੂੰ ਇਹ ਭਾਣਾ ਵਾਪਰਿਆ ਉੱਥੇ।
ਕਿਹੜੀ ਕੰਟਰੀ 'ਚ ਨੇ?
ਇਟਲੀ 'ਚ ਜੀ।
ਕਾਰਨ ਕੀ ਰਿਹਾ ਜੀ ਡੈਥ ਦਾ?
ਕੀ ਹੋਏ?
ਕਾਰਨ ਤਾਂ ਜੀ ਇਹ ਸਟੋਰ ਤੋਂ ਆਪਦੇ ਘਰੇ ਆ ਰਹੇ ਤੇ ਘਰੇ ਜਦੋਂ ਆਏ ਸਿਲੰਡਰ ਪਤਾ ਨਹੀਂ ਲੀਕ ਤੀ ਜਾਂ ਜੋ ਵੀ ਤੀ, ਜਦੋਂ ਆ ਕੇ ਇਹਨਾਂ ਨੇ ਸਿਲੰਡਰ ਬਾਲਿਆ ਜੀ, ਉਹ ਨਾਲ ਦੀ ਨਾਲ ਬਲਾਸਟ ਹੋ ਗਿਆ ਅਤੇ ਉਦੋਂ ਬਾਅਦ ਇਹ ਬੇਹੋਸ਼ ਹੋ ਕੇ ਡਿੱਗ ਪਏ।
ਹੂੰ।
ਡਿੱਗੇ ਹੋਏ ਉਦੋਂ ਬਾਅਦ ਪੰਜ ਕੁ ਮਿੰਟ ਬਾਅਦ ਇਹਨਾਂ ਨੂੰ ਹੋਸ਼ ਆਈ ਹੈ ਜਦੋਂ, ਉਦੋਂ ਬਾਅਦ ਫਿਰ ਬਾਹਰ ਨਿਕਲ ਕੇ ਗਿਰ ਗਏ। ਫਿਰ ਇਹ ਉੱਥੇ ਜਿਹੜੇ ਮੁੰਡੇ ਤੇ ਲਵੇ ਵਾਲੇ ਉਹਨਾਂ ਨੇ ਚੱਕਿਆ, ਚੱਕ ਕੇ ਐਡਮਿਟ ਕਰਿਆ। ਐਡਮਿਟ ਕਰਕੇ ਪੰਜ ਹਫ਼ਤਾ ਬੋਲਦਾ ਰਿਹਾ ਜੀ ਠੀਕ ਠਾਕ, ਅਤੇ ਉਦੋਂ ਬਾਅਦ ਨਾ ਫੇਫੜਿਆਂ 'ਚ ਯਾਨੀ ਇਨਫੈਕਸ਼ਨ ਹੋ ਗਈ ਜ਼ਿਆਦਾ, ਉਹਦੇ ਕਾਰਨ ਇਹਦੀ ਪੰਦਰਾਂ ਦਿਨਾਂ ਬਾਅਦ ਇਟਲੀ 'ਚ ਡੈਥ ਹੋ।
ਅ, ਕੰਮ ਕੀ ਕਰਦਾ ਸੀਗਾ ਤੇ ਨਾਮ ਕੀ ਹੈ ਇਹਨਾਂ ਦਾ?
ਇਹਨਾਂ ਦਾ ਨਾਮ ਨਿਰਮਲ ਸਿੰਘ ਤੀ ਜੀ, ਹਸਨਪੁਰ ਪਿੰਡ ਤੋਂ ਜੀ। ਕੰਮ ਤਾਂ ਇਹਨਾਂ ਦਾ ਆਪਦਾ ਸਟੋਰ ਤੀ ਜੀ ਉੱਧਰ,
ਅੱਛਾ ਜੀ।
ਕਾਹਦਾ ਜੀ?
ਕਰਿਆਨਾ ਸਟੋਰ ਜੀ।
ਕਰਿਆਨਾ ਸਟੋਰ।
ਹਾਂਜੀ।
ਇਹਨਾਂ ਦੀ।
ਉਮਰ ਇਹਨਾਂ ਦੀ ਚਾਲੀ ਸਾਲ ਜੀ।
ਤੇ ਹੁਣ ਪਿੱਛੇ ਪਰਿਵਾਰ ਦਾ ਕੌਣ ਕੌਣ?
ਪਰਿਵਾਰ ਬੱਚੇ ਨੇ ਜੀ ਦੋ ਛੋਟੇ ਛੋਟੇ, ਮਾਈ ਆ ਜਾਂ ਵਾਈਫ ਨੇ ਇਹਨਾਂ ਦੇ।
ਹੂੰ।
ਮੇਰਾ ਦੋਸਤ ਸੀ ਜੀ, ਸਾਢੇ ਤਿੰਨ ਮਹੀਨੇ ਛੁੱਟੀ ਆਇਆ ਸੀ, ਯਾਨੀ ਸਾਢੇ ਤਿੰਨ ਮਹੀਨਿਆਂ 'ਚੋਂ ਵੀਹ ਕੁ ਦਿਨ ਇਹ ਇਕੱਲਾ ਰਿਹਾ ਹੋਊ, ਨਹੀਂ ਮੇਰੇ ਨਾਲ ਹੀ ਰਿਹਾ ਇਹ। ਹਾਂ।
ਬੋਡੀ ਲਿਆਂਦੀ ਆ, ਫਿਰ ਇਹ ਆਪੇ ਖਰਚੇ 'ਤੇ ਲਿਆਂਦੀ ਆ ਜਾਂ ਸਰਕਾਰ ਨੇ ਮਦਦ ਕੀਤੀ ਆ?
ਨਹੀਂ, ਸਰਕਾਰ ਨੇ ਕੋਈ ਮਦਦ ਨਹੀਂ, ਇਹ ਤਾਂ ਆਪਦਾ ਹੀ ਖਰਚਾ ਹੀ ਕੁਛ ਉੱਧਰ ਜਿਹੜੀ ਸੰਸਥਾ ਬਣੀ ਵੀ ਆ ਉਹਨਾਂ ਦੇ।
ਖੈਰ ਦੇਖਿਆ ਜਾਵੇ ਤਾਂ ਵੱਡੇ ਪੱਧਰ ਤੇ ਪੰਜਾਬ ਦੀ ਜਵਾਨੀ ਲਗਾਤਾਰ ਬਾਹਰ ਦਾ ਰੁਖ ਕਰ ਰਹੀ ਹੈ ਅਤੇ ਬਾਹਰ ਜਾਣ ਲਈ ਹਰ ਤਰੀਕੇ ਦੇ ਹੱਥਕੰਡੇ ਅਪਣਾਏ ਜਾ ਰਹੇ ਨੇ। ਕਈ ਵਾਰ ਉਹ ਠੱਗ ਏਜੰਟਾਂ ਦਾ ਸ਼ਿਕਾਰ ਵੀ ਹੋ ਜਾਂਦੇ ਨੇ। Bureau report, Akhandlok.